ਮੇਰਾ ਨਾਮ ਜੀ ਮਨਦੀਪ ਸਿੰਘ।
ਅੱਜ ਨਵੇਂ ਸਾਲ ਦੀ ਸ਼ੁਰੂਆਤ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀ ਔਰ ਅਰਦਾਸ ਕਰਨ ਲਈ।
ਮੈਂ ਜੀ ਸਾਰੇ ਸੰਗਤ ਨੂੰ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਦੀ ਬੇਨਤੀ ਕਰਾਂਗਾ। ਜਿਹੜਾ ਨਵਾਂ ਸਾਲ ਚੜ੍ਹਿਆ ਇਹ ਸਾਡੇ ਵਾਸਤੇ, ਸਾਡੇ ਵੀਰ ਭਰਾਵਾਂ ਵਾਸਤੇ ਤੇ ਜਿੰਨੀ ਦੁਨੀਆ ਦੀ ਪੂਰੀ ਕੌਮ ਹੈ, ਸਾਰੇ ਵਾਸਤੇ ਸੁੱਖ ਭਰਿਆ ਹੋਵੇ। ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਅੱਗੇ ਇਹੀ ਬੇਨਤੀ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਿਓ ਤੇ ਸਾਰੀ ਸੰਗਤ ਮਾਈ ਭਾਈ ਦੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਿਓ, ਸੁੱਖਾਂ ਦਾ ਪ੍ਰਕਾਸ਼ ਕਰਿਓ।
ਜਿੱਥੇ ਲੋਕ ਵੱਡੀ ਗਿਣਤੀ 'ਚ ਨਵੇਂ ਸਾਲ ਤੇ ਹਿਮਾਚਲ ਜਾਂ ਬਰਫਾਂ 'ਚ ਜਾ ਕੇ ਮਨਾਉਂਦੇ, ਅੱਜ ਇੱਥੇ ਵੱਡੀ ਗਿਣਤੀ 'ਚ ਸੰਗਤ ਦਰਬਾਰ ਸਾਹਿਬ ਮੱਥਾ ਟੇਕ ਕੇ ਸ਼ੁਰੂਆਤ ਕਰ ਰਹੀ ਨਵੇਂ ਸਾਲ ਦੀ, ਕੀ ਕਹੋਗੇ?
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਸੰਗਤ ਵੱਲੋਂ, ਜੋ ਕਿ ਅੱਜ ਆਪਾਂ ਪਹਾੜਾਂ ਦੇ ਵਿੱਚ ਨਾ ਜਾ ਕੇ ਇੱਥੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਆ ਕੇ ਬੇਨਤੀਆਂ ਕਰ ਰਹੇ ਹਾਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨ ਤੇ ਜਿਹੜੀ ਜਿਹੜੀ ਸੰਗਤ ਇੱਥੇ ਹਾਜ਼ਰੀ ਭਰ ਰਹੀ ਹੈ, ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖਾਂ ਦਾ ਪ੍ਰਕਾਸ਼ ਕਰਨ।
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਹੈ, ਯੋਧਿਆਂ, ਸੂਰਵੀਰਾਂ ਦੀ ਧਰਤੀ ਹੈ ਔਰ ਇੱਥੇ ਸਾਡੇ ਇਸ ਖਿੱਤੇ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਕੋਈ ਵੀ ਵੱਡਾ ਕੰਮ, ਈਵਨ ਘਰੋਂ ਵੀ ਕਿਸੇ ਨੇ ਨਿਕਲਣਾ ਹੋਵੇ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੀ ਘਰੋਂ ਨਿਕਲਦੇ ਆ। ਤੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਵੇਲੇ ਤੁਸੀਂ ਆਪ ਦੇਖ ਲਿਆ ਕਿ ਹਰਮੰਦਰ ਸਾਹਿਬ ਦੇ ਵਿੱਚ ਕਿੰਨੀ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਦਾ ਜੰਮੇ ਗਫੀਰ ਆ ਰਿਹਾ ਔਰ ਦੇਸ਼ੋਂ ਵਿਦੇਸ਼ੋਂ ਪੂਰੀ ਦੁਨੀਆ ਦੇ ਵਿੱਚ ਲੋਕ ਆ ਰਹੇ ਆ ਔਰ ਸਾਡੇ ਭਾਰਤ ਦੇਸ਼ ਦੇ ਵਿੱਚ ਖਾਸ ਕਰ ਹਰ ਸੂਬੇ ਦੇ ਹਰ ਵਰਗ ਦੇ ਲੋਕ ਇੱਥੇ ਨਤਮਸਤਕ ਹੋਣ ਆ ਰਹੇ ਆ। ਬੱਚੇ, ਬਜ਼ੁਰਗ, ਮਹਿਲਾਵਾਂ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ ਔਰ ਗੁਰੂ ਸਾਹਿਬ ਅੱਗੇ ਆਪਣਾ ਸੀਸ ਝੁਕਾ ਕੇ ਮਾਣ ਮਹਿਸੂਸ ਕਰਦੇ ਆ। ਉਹਨਾਂ ਦੀਆਂ ਦਿੱਤੀਆਂ ਦਾਤਾਂ, ਦਿਸ਼ਾ ਨਿਰਦੇਸ਼, ਉਹਨਾਂ ਦੀ ਸਿੱਖਿਆਵਾਂ, ਜਿਵੇਂ ਕਿ ਸਰਬੱਤ ਦੇ ਭਲੇ ਦੀ ਗੱਲ, ਜਿਵੇਂ ਕਿ ਕੁੱਲ ਇਕਾਈ ਦੇ ਭਲੇ ਦੀ ਗੱਲ ਔਰ ਪੂਰੀ ਦੁਨੀਆ ਦੇ ਲਈ ਸੁਖਦ ਅਹਿਸਾਸ ਔਰ ਅਰਦਾਸਾਂ ਕਰਨ ਦਾ ਸਮਾਂ ਇਸ ਵੇਲੇ ਨਵੇਂ ਸਾਲ ਦਾ ਮਾਹੌਲ ਬਣ ਗਿਆ। ਔਰ ਤੁਸੀਂ ਦੇਖੋ, Punjab ਖਾਸ ਕਰ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਕਟ ਦੇ ਵਿੱਚੋਂ ਗੁਜ਼ਰਿਆ। Punjab ਦੇ ਵਿੱਚ ਫਲੱਡਸ ਆਏ, ਲੋਕਾਂ ਦੇ ਜਾਨੀ ਮਾਲੀ ਨੁਕਸਾਨ ਹੋਏ, ਬਹੁਤ ਲੋਕਾਂ ਲਈ ਦੁਖਦ ਭਰਿਆ ਸਮਾਂ ਸੀ, ਪਰ ਪੰਜਾਬੀਆਂ ਨੇ ਹੀ Punjab ਨੂੰ ਬਚਾਇਆ। ਉਹਦਾ ਕਾਰਨ ਸਭ ਤੋਂ ਪਹਿਲਾਂ ਇਹ ਹੀ ਸੀ ਕਿ ਪੰਜਾਬੀ ਘਰੋਂ ਵੀ ਨਿਕਲਦੇ ਆ, ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਆ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਆ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਕੰਮ ਕਰਦੇ ਆ ਤਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਉਦੋਂ ਤਾਂ ਹੀ ਪੰਜਾਬੀਆਂ ਨੇ ਹੀ Punjab ਨੂੰ ਬਚਾਇਆ ਸੀ ਤੇ ਅੱਜ ਉਸੇ ਹੀ ਸਪਿਰਿਟ ਦੇ ਤਹਿਤ, ਸੈਂਕਟਿਟੀ ਦੇ ਤਹਿਤ, ਪਿਓਰਿਟੀ ਦੇ ਤਹਿਤ ਆਪਣਾ ਈਮਾਨ ਤਾਜ਼ਾ ਕਰਦੇ ਹੋਏ ਨਵੇਂ ਸਾਲ ਦੀ ਸ਼ੁਰੂਆਤ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਕਰ ਰਹੇ ਹਾਂ। ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਲੋਕਾਂ ਦੇ ਵਿੱਚ ਇੰਨੀ ਪ੍ਰੇਮ ਭਾਵਨਾ, ਸਦਭਾਵਨਾ, ਇੰਨੀ ਯੂਨਿਟੀ, ਕਿ ਇੰਨੀ ਖੁਸ਼ੀ, ਇੰਨਾ ਚਾਅ, ਜਿੱਥੇ ਅੰਤਰਰਾਸ਼ਟਰੀ ਲੈਵਲ ਦੇ ਉੱਪਰ ਕੋਈ ਵੱਖ-ਵੱਖ ਤਰੀਕੇ ਦੇ ਨਾਲ ਲੋਕ ਸੈਲੀਬ੍ਰੇਟ ਕਰਦੇ ਆ, ਕੋਈ ਸ਼ਰਾਬ ਨੋਸ਼ੀ ਕਰਦਾ, ਕੋਈ ਪਾਰਟੀਆਂ ਕਰਦਾ, ਕੋਈ ਹਿਲ ਸਟੇਸ਼ਨ ਤੇ ਜਾਂਦਾ, ਕੋਈ ਇਹਨੂੰ ਛੁੱਟੀਆਂ ਦੇ ਦਿਨ ਸਮਝਦੇ ਆ, ਪਰ ਸਾਡੇ ਇਸ ਖਿੱਤੇ ਦੇ ਲੋਕ ਹਰ ਪਲ ਨੂੰ, ਹਰ ਸਮੇਂ ਨੂੰ ਗੁਰੂ ਦੇ ਨਾਲ ਜੋੜ ਕੇ ਰੱਖਦੇ ਆ। ਗੁਰੂਆਂ ਦੀਆਂ ਦਿੱਤੀਆਂ ਅਸੀਸਾਂ, ਉਹਨਾਂ ਦੀ ਬਖਸ਼ੀਸ਼, ਉਹਨਾਂ ਦੇ ਦਿਸ਼ਾ ਨਿਰਦੇਸ਼, ਉਹਨਾਂ ਦੀ ਸਿੱਖਿਆਵਾਂ ਦੇ ਉੱਪਰ ਚੱਲ ਕੇ ਜਦੋਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਤੇ ਫਿਰ ਪੰਜਾਬੀ ਲੋਕਾਂ ਦਾ ਨਾਮ ਇਸੇ ਤਰ੍ਹਾਂ ਹੀ ਪੂਰੀ ਦੁਨੀਆ ਦੇ ਵਿੱਚ ਸਿਰ ਦਾ ਤਾਜ ਸਮਝਿਆ ਜਾਂਦਾ। ਪੰਜਾਬੀਆਂ ਨੂੰ ਗੁਰੂ ਦੇ ਓਟ ਆਸਰੇ ਕਰਕੇ ਹੀ ਪੂਰੀ ਦੁਨੀਆ ਦੇ ਵਿੱਚ ਵੱਡਾ ਸਤਿਕਾਰ ਦਿੱਤਾ ਜਾਂਦਾ। ਸੋ ਆਪ ਸਭ ਨੂੰ ਵੀ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਭ ਨੇ ਬਹੁਤ ਮਿਹਨਤ ਕੀਤੀ ਆ, ਲਗਾਤਾਰ ਦਿਨਾਂ ਦੇ ਉੱਪਰੋਂ ਰੱਬ ਰੂਪੀ ਸੰਗਤ ਦੇ ਦਰਸ਼ਨ ਪੂਰੀ ਦੁਨੀਆ ਦੇ ਵਿੱਚ ਤੁਸੀਂ ਕਰਾ ਰਹੇ ਹੋ। ਮੇਰੇ ਲਈ ਵੀ ਤੁਸੀਂ ਰੱਬ ਦਾ ਰੂਪ ਹੋ, ਪੂਰੀ ਸੰਗਤ ਦੇ ਲਈ ਵੀ ਰੱਬ ਦਾ ਰੂਪ ਹੋ। ਆਪ ਜੀ ਨੂੰ ਬਹੁਤ-ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਧੰਨਵਾਦ।
ਜਸਵੰਤ ਸਿੰਘ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰੋਂ ਕਰ ਰਹੇ ਹੋ, ਅੰਮ੍ਰਿਤਸਰ ਵਿੱਚ?
ਅੱਜ ਨਵਾਂ ਸਾਲ 2026 ਦੀ ਸ਼ੁਰੂਆਤ ਹੋਈ ਹੈ। ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ। ਡਿਠੇ ਸਭੇ ਥਾਵ ਨਹੀਂ ਤੁਝਿਆ। ਇਹ ਉਹ ਸਥਾਨ ਹੈ ਜਿੱਥੇ ਅੱਜ ਆਪਾਂ ਖੜੇ ਹਾਂ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਇੱਥੋਂ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਹਾਂ। ਜਦੋਂ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਤਾਂ ਸਾਰੀ ਇਹ ਸੁੱਖ ਸ਼ਾਂਤੀ ਅਤੇ ਬਰਕਤਾਂ ਆਪਣੇ ਨਾਲ ਹੁੰਦੀਆਂ ਹਨ। ਟੁੱਟੀਆਂ ਸੁਰਤਾਂ ਜਿਸ ਥਾਂ ਜੁੜਦੀਆਂ, ਸੁੱਖ ਸਕੂਨ ਮਿਲਦਾ ਅੰਦਰ ਨੂੰ, ਮੁਰਦਿਆਂ ਨੂੰ ਜਿੱਥੇ ਜ਼ਿੰਦਗੀ ਮਿਲਦੀ, ਮੇਰਾ ਸਿਜਦਾ ਉਸ ਹਰਮੰਦਰ ਨੂੰ। ਅੱਜ ਅਸੀਂ ਉਸ ਥਾਂ ਤੇ ਖੜੇ ਹਾਂ ਜਿੱਥੇ ਕਿ ਰੋਗੀਆਂ ਦੇ ਰੋਗ ਦੂਰ ਹੋ ਜਾਂਦੇ ਹੈ, ਕੋਹੜੀਆਂ ਦੇ ਕੋਹੜ ਦੂਰ ਹੋ ਜਾਂਦੇ ਹੈ। ਜਿਹੜਾ ਸੱਚੇ ਮਨ ਨਾਲ ਆਵੇ, ਸ਼ਰਧਾ ਭਾਵਨਾ ਨਾਲ ਆਵੇ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਤੇ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਇੱਥੋਂ ਕਰਨੀਆਂ ਚਾਹੁੰਦੀਆਂ। ਅਤੇ ਇੱਕ ਹੋਰ ਬਹੁਤ ਜ਼ਰੂਰੀ ਮੈਸੇਜ ਨੌਜਵਾਨਾਂ ਨੂੰ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ ਵਿੱਚ ਗਰਕ ਹੋ ਚੁੱਕੇ ਹੈ, ਅੱਜ ਉਹਨਾਂ ਨੂੰ ਨਵੇਂ ਸਾਲ ਵਿੱਚ ਇਹ ਪ੍ਰਣ ਆ ਕੇ ਗੁਰੂ ਘਰ ਵਿੱਚ ਕਰਨਾ ਚਾਹੀਦਾ ਹੈ। ਅੱਜ ਤੋਂ ਬਾਅਦ ਅਸੀਂ ਇਹ ਜਿਹੜੇ ਹੈਗੇ ਹੈ ਕੰਮ ਛੱਡਾਂਗੇ ਅਤੇ ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਘਰ ਨਾਲ ਜੁੜਾਂਗੇ ਅਤੇ ਆਪਣਾ ਜੀਵਨ ਜਿਹੜਾ ਹੈਗਾ ਬਿਲਕੁਲ ਸਿੱਧਾ ਸੇਧ ਉਹਦੇ ਤੋਂ ਲਵਾਂਗੇ ਅਤੇ ਉਹਨੂੰ ਸਫਲ ਬਣਾਵਾਂਗੇ। ਇਹ ਜਿਹੜਾ ਹੈਗਾ ਅੱਜ ਸਮੂਹ ਸੰਗਤਾਂ ਜਿਹੜੀਆਂ ਹੈਗੀਆਂ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ। ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾਂ ਸਿਰ ਝੁਕਦੇ ਤੇਰੇ ਦਰਬਾਰ ਵਿੱਚ। ਅੱਜ ਆਪਾਂ ਵੀ ਸੀਸ ਝੁਕਾ ਰਹੇ ਹਾਂ ਅਤੇ ਗੁਰੂ ਘਰ ਦੀਆਂ ਜਿਹੜੀਆਂ ਬਰਕਤਾਂ ਹੈ ਨਾਲ ਲੈ ਕੇ ਜਾਵਾਂਗੇ ਅਤੇ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈਗੀ ਹੈ ਗੁਰੂ ਘਰ ਤੋਂ ਕਰੀਏ ਤਾਂ ਸਾਰੀ ਸੁੱਖ ਸ਼ਾਂਤੀ ਆਉਂਦੀ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਇਹ ਅੰਗਰੇਜ਼ੀ 2026 ਸਾਲ ਅੱਜ ਆਰੰਭ ਹੋਇਆ ਹੈ। ਜਿਹੜਾ ਨਾਨਕਸ਼ਾਹੀ ਹੈ ਉਹ 1 ਚੇਤ ਤੋਂ ਸ਼ੁਰੂ ਹੁੰਦਾ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ।